ਫਿਰ ਡੈਥ ਹੋ ਗਈ, ਪਰਮਾਤਮਾ ਅੱਗੇ ਤਾਂ ਇਹੀ ਅਰਦਾਸ ਕਰਦੇ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਕਮ। ਇਸ ਕਰਕੇ ਸਾਨੂੰ ਤਾਂ ਬਾਕੀ ਬਹੁਤ ਹੀ ਦੁੱਖ ਹੋਇਆ, ਕਿਉਂਕਿ ਇੱਕ ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਜਿਹੜੇ ਸਾਡੇ ਨਾਲ ਮਤਲਬ ਕਿ ਘੁਲ ਮਿਲ ਕੇ ਇੰਨਾ ਹੈ ਸੀ ਜਿਵੇਂ ਘਰ ਦੇ ਮੈਂਬਰ ਹੁੰਦੇ। ਮਿਲੇ ਸੀ, ਉਸ ਤੋਂ ਬਾਅਦ ਨਹੀਂ ਸਾਡੇ ਕੋਲ ਟਾਈਮ ਮਿਲਿਆ ਜਾਣ ਦਾ।
ਅੱਛਾ, ਪਿੰਡ ਦਾ ਖਿਆਲ ਰੱਖਦੇ ਸੀ।
ਪਿੰਡ ਦਾ ਪੂਰਾ ਯਾਦ ਰੱਖਦੇ ਸੀ, ਸਾਰੀਆਂ ਗੱਲਾਂ ਬਾਤਾਂ ਯਾਦ ਕਰਦੇ ਸੀ, ਹਰ ਚੀਜ਼ ਨੂੰ ਮਤਲਬ ਨਹੀਂ ਪਿੰਡ ਦੀਆਂ ਤਾਂ ਯਾਦਾਂ ਯਾਨੀ ਕਿ ਸਾਡੇ ਨਾਲ ਕਰਦੇ ਸੀ ਕਿ ਮੈਂ ਮਤਲਬ ਕਿ ਪਹਿਲਾਂ ਉੱਥੇ ਰਹਿੰਦੇ ਸੀ, ਇਹ ਆਪਣੇ ਇਹ ਉਹ ਕਿਹੜਾ ਹੈਗਾ ਸੀ, ਟਿਊਬਵੈੱਲ ਆਪਰੇਟਰ ਸੀ।
ਟਿਊਬਵੈੱਲ ਆਪਰੇਟਰ
ਹਾਂ, ਟਿਊਬਵੈੱਲ ਉੱਥੇ ਜਾਂਦੇ ਸੀ ਅਤੇ ਦੱਸਦੇ ਸੀ ਸਾਹਨੇਵਾਲ ਆਉਣਾ, ਅਸੀਂ ਇੱਥੇ ਬੈਂਚ 'ਤੇ ਲੇਟ ਜਾਣਾ, ਰੇਲਵੇ ਸਟੇਸ਼ਨ ਦੇ ਬੈਂਚ 'ਤੇ ਰੇਲ ਜਾਣਾ ਅਤੇ ਇੱਕ ਪਾਈਪ ਲੱਗੀ ਹੁੰਦੀ ਸੀ ਕਾਫੀ ਲੰਬੀ।
ਹੂੰ ਹੂੰ
ਕਹਿੰਦੇ ਹੁੰਦੇ ਸੀ ਪਾਈਪ 'ਚੋਂ ਅਸੀਂ ਦੂਸਰੇ ਬੰਦੇ ਨੂੰ ਕਹਿਣਾ ਉੱਧਰ ਖੜ੍ਹ ਜਾ ਕੰਨ 'ਚ, ਇੱਧਰੋਂ ਅਸੀਂ ਉਹਨੂੰ ਗਾਲਾਂ ਕੱਢਣੀਆਂ ਅਤੇ ਉੱਧਰ ਨੂੰ ਸੁਣਾਉਣੀਆਂ, ਯਾਨੀ ਕਿ ਇੱਦਾਂ ਦੇ ਹਾਸਾ ਮਜ਼ਾਕ ਕਰਦੇ ਰਹਿੰਦੇ।
ਹੂੰ ਹੂੰ। ਅੱਜ ਤੁਹਾਡੀ ਮੁਲਾਕਾਤ ਬਾਲੀਵੁੱਡ ਦੇ ਸੁਪਰਸਟਾਰ Dharmendra ਦੇ ਸਭ ਤੋਂ ਜਿਗਰੀ ਦੋਸਤ ਨਾਲ ਕਰਾਉਣ ਜਾ ਰਹੇ ਹਾਂ। ਉਹ ਦੋਸਤ ਜਿਹੜੇ ਕਿ ਉਹਨਾਂ ਦੀ ਕੋਠੀ ਦੇ ਵਿੱਚ ਰਹਿੰਦੇ ਸਨ ਔਰ ਅਕਸਰ ਕਈ ਤਸਵੀਰਾਂ ਵੀ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀਆਂ ਤਸਵੀਰਾਂ ਨੇ ਉਹ ਗਵਾਹੀ ਭਰਦੀਆਂ ਨੇ ਕਿ ਕਿੰਨਾ ਕੁ ਪਿਆਰ ਇਹ ਦੋਵਾਂ ਦਾ ਸੀ ਆਪਸ ਦੇ ਵਿੱਚ ਔਰ ਦੋਨੋਂ ਇੱਕ ਦੂਸਰੇ ਨੂੰ ਭਰਾ ਦੇ ਤੌਰ ਦੇ ਉੱਤੇ ਮਿਲਦੇ ਸਨ। ਜੀ ਹਾਂ, ਗੱਲ ਕਰ ਰਹੇ ਸੰਪੂਰਨ ਸਿੰਘ ਸਨਮ, ਜੋ ਕਿ ਸਾਹਨੇਵਾਲ ਪਿੰਡ ਦੇ ਹੀ ਰਹਿਣ ਵਾਲੇ ਨੇ, ਸਾਡੇ ਨਾਲ ਮੌਜੂਦ ਨੇ। ਤਾਂ ਅ, ਕਦੋਂ ਗਏ ਸੀ ਕੋਠੀ ਤੇ, ਕੀ ਗੱਲਾਂ ਹੁੰਦੀਆਂ ਸੀ?
ਸਭ ਤੋਂ ਪਹਿਲਾਂ ਅਸੀਂ ਉੱਨੀ ਸੌ ਪਚਾਨਵੇਂ 'ਚ ਇਹਨਾਂ ਦੇ ਛੋਟੇ ਭਰਾ ਅਜੀਤ ਜੀ, ਜੋ ਅੱਜ ਕੱਲ੍ਹ ਨਹੀਂ ਹੈਗੇ, ਅਕਾਲ ਚਲਾਣਾ ਕਰ ਗਏ ਨੇ, ਉਹਨਾਂ ਦੀ ਲੜਕੀ ਦੀ ਸ਼ਾਦੀ ਸੀ ਅਤੇ ਅਸੀਂ ਸ਼ਾਦੀ ਤੋਂ ਪਹਿਲਾਂ ਪੰਜ ਛੇ ਦਿਨ ਪਹਿਲਾਂ ਚਲੇ ਗਏ ਸੀ ਅਤੇ ਵਿਆਹ ਦੇ ਬਾਅਦ ਰਿਸੈਪਸ਼ਨ ਹੋਈ, ਉਸ ਤੋਂ ਬਾਅਦ ਵੀ ਪੰਜ ਛੇ ਦਿਨ ਅਸੀਂ ਰਹਿ ਗਏ, ਯਾਨੀ ਕਿ ਪੰਦਰਾਂ ਸੋਲਾਂ ਦਿਨ ਅਸੀਂ ਇਹਨਾਂ ਦੇ ਨਾਲ ਰਹੇ ਹਾਂ।
ਹੂੰ ਹੂੰ
ਔਰ ਇਹਨਾਂ ਦਾ ਵਤੀਰਾ ਇੰਨਾ ਸੀ, ਬਹੁਤ ਦੋਸਤੀ ਤਰ੍ਹਾਂ, ਮਤਲਬ ਕਿ ਸਾਨੂੰ ਪਹਿਲੀ ਵਾਰੀ ਮਿਲੇ ਸੀ ਲੇਕਿਨ ਦੋਸਤੀ ਤਰ੍ਹਾਂ ਬਿਲਕੁਲ ਮਿਲਦੇ ਸੀ। ਕੋਈ ਇਹਨਾਂ 'ਚ ਮਤਲਬ ਕਿ ਬਹੁਤ ਵੱਡੇ ਹੀਰੇ ਸੀ ਉਸ ਵਕਤ, ਕਿਸੇ ਕਿਸਮ ਦਾ ਇਹਨਾਂ 'ਚ ਘਮੰਡ ਨਹੀਂ ਸੀ। ਸਾਡੇ ਨਾਲ ਹੀ ਬ੍ਰੇਕਫਾਸਟ ਕਰਨਾ, ਸਾਡੇ ਨਾਲ ਹੀ ਲੰਚ ਕਰਨਾ, ਸਾਡੇ ਨਾਲ ਹੀ ਡਿਨਰ ਕਰਨਾ ਅਤੇ ਸ਼ਾਮ ਨੂੰ ਬੈਠੇ ਇੰਜੋਇਮੈਂਟ ਕਰਨਾ, ਤਾਸ਼ ਖੇਡਦੇ ਹੁੰਦੇ ਸੀ।
ਅੱਛਾ, ਤਾਸ਼ ਖੇਡਣ ਦੇ ਸ਼ੌਕੀਨ ਸੀ?
ਹਾਂਜੀ, ਤਾਸ਼ ਖੇਡਦੇ ਸ਼ੌਕੀਨ ਸੀ।
ਤਾਸ਼ ਕਿੰਨੀ ਕੁ ਖੇਡਦੇ ਸੀ ਵੈਸੇ ਹੀ ਯਾਰੀ ਦੋਸਤੀ ਵੱਲੋਂ?
ਬਸ ਵੈਸੇ ਖੇਡ ਯਾਰੀ ਦੋਸਤੀ 'ਚ ਕੋਈ ਐਸਾ ਗੈਂਬਲਿੰਗ ਨਹੀਂ ਸੀ, ਵੈਸੇ ਹੀ ਟਾਈਮ ਪਾਸ ਕਰਨ ਵਾਸਤੇ ਤਾਸ਼ ਖੇਡਦੇ ਕਿ ਸ਼ਾਮ ਨੂੰ ਬੈਠੇ ਹਾਂ, ਵਿਹਲੇ ਹੋ ਗਏ, ਚੱਲ ਜੀ ਠੀਕ ਆ।
ਅੱਛਾ। ਹੂੰ ਹੂੰ
ਸਾਰਾ ਦਿਨ ਤਾਂ ਬਿਜ਼ੀ ਰਹਿੰਦੇ ਸੀ ਵਿਆਹ ਸ਼ਾਦੀ ਦੇ ਪ੍ਰੋਗਰਾਮ ਵਿੱਚ ਅਤੇ ਲੇਕਿਨ ਸ਼ਾਮ ਨੂੰ ਬੈਠ ਕੇ ਇੰਜੋਇਮੈਂਟ ਕਰਦੇ ਸੀ, ਬੈਠਣਾ ਅੱਧਾ ਕੁ ਪੌਣਾ ਘੰਟਾ ਤਾਸ਼ ਖੇਡਦੇ ਹੁੰਦੇ ਸੀ।
ਹੂੰ ਅੱਛਾ, ਕੀ ਕੁਝ ਗੱਲਾਂ ਕਰਦੇ ਹੁੰਦੇ ਸੀ ਉਹਨਾਂ ਵੱਲੋਂ ਖਾਸ ਤੌਰ ਤੇ ਤੁਹਾਡੇ ਨਾਲ ਕੀਤੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਜਿਗਰੀ ਦੋਸਤ ਹੋ ਉਹਨਾਂ ਦੇ?
ਗੱਲਾਂ ਉਹਨਾਂ ਨੇ ਸਾਨੂੰ ਸਾਹਨੇਵਾਲ ਦੀਆਂ ਕਿਹੜੀਆਂ ਯਾਦਾਂ ਸੀ ਉਹ ਦੱਸਦੇ ਹੁੰਦੇ ਸੀ ਵੀ ਅਸੀਂ ਮਤਲਬ ਕਿ ਪਹਿਲਾਂ ਕਦੇ ਘਰ ਦੇ ਸਾਨੂੰ ਲਾਈਕ ਨਹੀਂ ਸੀ ਕਰਦੇ, ਮੈਂ ਗਾਣਾ ਗਾਉਂਦਾ ਹੁੰਦਾ ਸੀ ਟਾਈਪ, ਮੈਨੂੰ ਗਾਉਣ ਦਾ ਸ਼ੁਰੂ ਤੋਂ ਸ਼ੌਕ ਸੀ।
ਕੀ? ਹੂੰ
ਕਾਲਜ ਵਿੱਚ ਮਤਲਬ ਕਿ ਜਦ ਪੜ੍ਹਦੇ ਸੀ ਤਾਂ ਗਾਣੇ ਗਾਉਂਦੇ ਹੁੰਦੇ ਸੀ, ਪਰਸਨੈਲਿਟੀ ਮੇਰੀ ਅੱਛੀ ਸੀ, ਲੇਕਿਨ ਘਰ ਦੇ ਨਹੀਂ ਚਾਹੁੰਦੇ ਸੀ ਕਿ ਤੂੰ ਫਿਲਮ ਇੰਡਸਟਰੀ 'ਚ ਜਾ।
ਹੂੰ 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 ਅੱਛਾ, ਕਾਰਨ?
ਕਾਰਨ ਮਤਲਬ ਕਿ ਉਹ ਨਹੀਂ ਚਾਹੁੰਦੇ ਸੀ, ਉਹਨਾਂ ਦਾ ਆਪਣੇ ਟੀਚਰ ਹੈਗੇ ਸੀ ਫਾਦਰ ਇਹਨਾਂ ਦੇ, ਉਹ ਕਹਿੰਦੇ ਸੀ ਕੀ ਲੈਣਾ ਮਤਲਬ ਕਿ ਐਕਟਰ ਬਣ ਕੇ ਅਤੇ ਇਹ ਗੱਲਾਂ ਮਤਲਬ ਕਿ ਤੂੰ ਛੱਡ ਪਰਾਂ।
ਹੂੰ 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 ਅੱਛਾ।
ਲੇਕਿਨ ਇਹਨਾਂ ਨੇ ਆਪਣਾ ਇੱਕ ਫਾਰਮ ਭਰਿਆ, ਉਹਦੇ 'ਚ ਇਹਨਾਂ ਦੀ ਇੰਟਰਵਿਊ ਹੋਈ ਅਤੇ ਉਹਦੇ 'ਚ ਸਿਲੈਕਟ ਹੋ ਗਿਆ ਇਹ।
ਅੱਛਾ, ਓਕੇ, ਫਿਰ?
ਅਤੇ ਅਤੇ ਉਸ ਤੋਂ ਬਾਅਦ ਮਤਲਬ ਕਿ ਪਹਿਲੀ ਫਿਲਮ ਇਹਨਾਂ ਦੀ ਕਿਹੜੀ ਆਈ ਸੀ ਉਹ ਪਤਾ ਹੀ ਤੁਹਾਨੂੰ। ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਚੜ੍ਹਦੀ ਕਲਾ 'ਚ ਰਹੇ, ਕਾਮਯਾਬ ਰਹੇ।
ਅੱਛਾ ਅੱਛਾ ਤੁਸੀਂ ਜਦੋਂ ਬੰਬੇ ਸੀਗੇ, ਜਦੋਂ ਉਹਨਾਂ ਦੇ ਘਰ ਪਹੁੰਚੇ ਹੋ, ਤਾਂ ਉਹਨਾਂ ਨੇ ਮੁੱਖ ਤੌਰ 'ਤੇ ਕੀ ਗੱਲਾਂ ਕੀਤੀਆਂ ਤੁਹਾਡੇ ਨਾਲ ਸਾਰੀਆਂ ਪਰਿਵਾਰ ਦੀਆਂ ਜਾਂ ਪਿੰਡ ਦੀਆਂ ਖਾਸ ਤੌਰ 'ਤੇ?
ਪਿੰਡ ਦੀਆਂ ਤਾਂ ਯਾਦਾਂ ਯਾਨੀ ਕਿ ਸਾਡੇ ਨਾਲ ਕਰਦੇ ਸੀ ਕਿ ਮੈਂ ਮਤਲਬ ਕਿ ਪਹਿਲਾਂ ਉੱਥੇ ਰਹਿੰਦੇ ਸੀ, ਇਹ ਆਪਣੇ ਇਹ ਉਹ ਕਿਹੜਾ ਹੈਗਾ ਸੀ, ਟਿਊਬਵੈੱਲ ਆਪਰੇਟਰ ਸੀ।
ਟਿਊਬਵੈੱਲ ਆਪਰੇਟਰ।
ਹਾਂ, ਟਿਊਬਵੈੱਲ ਉੱਥੇ ਜਾਂਦੇ ਸੀ ਅਤੇ ਦੱਸਦੇ ਸੀ ਸਾਹਨੇਵਾਲ ਆਉਣਾ, ਅਸੀਂ ਇੱਥੇ ਬੈਂਚ 'ਤੇ ਲੇਟ ਜਾਣਾ, ਰੇਲਵੇ ਸਟੇਸ਼ਨ ਦੇ ਬੈਂਚ 'ਤੇ ਰੇਲ ਜਾਣਾ ਅਤੇ ਇੱਕ ਪਾਈਪ ਲੱਗੀ ਹੁੰਦੀ ਸੀ ਕਾਫੀ ਲੰਬੀ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਸੀ ਪਾਈਪ 'ਚੋਂ ਅਸੀਂ ਦੂਸਰੇ ਬੰਦੇ ਨੂੰ ਕਹਿਣਾ ਉੱਧਰ ਖੜ੍ਹ ਜਾ ਕੰਨ 'ਚ, ਇੱਧਰੋਂ ਅਸੀਂ ਉਹਨੂੰ ਗਾਲਾਂ ਕੱਢਣੀਆਂ ਅਤੇ ਉੱਧਰ ਉਹਨੂੰ ਸੁਣਾਉਣੀਆਂ, ਯਾਨੀ ਕਿ ਇੱਦਾਂ ਦੇ ਹਾਸਾ ਮਜ਼ਾਕ ਕਰਦੇ ਰਹਿੰਦੇ ਸੀ, ਖੁੱਲ੍ਹੇ ਦਿਲ ਨਾਲ ਗੱਲਾਂ ਕਰਦੇ ਸੀ ਸਾਡੇ ਨਾਲ।
ਹੂੰ ਹੂੰ ਅੱਛਾ ਅੱਛਾ, ਹੋਰ ਅ, ਤਾਂ ਅਗਰ ਤੁਸੀਂ ਅਗਰ ਉਹਨਾਂ ਦੀ ਸ਼ਾਦੀ 'ਤੇ ਗਏ, ਉਹਨਾਂ ਦੇ ਪਰਿਵਾਰ, ਉਸ ਵੇਲੇ ਤਾਂ ਉਹ ਸੁਪਰਸਟਾਰ ਸੀ ਨਾ ਜਿਸ ਵੇਲੇ ਤੁਸੀਂ ਗਏ?
ਹਾਂਜੀ ਹਾਂਜੀ, ਪੂਰੇ ਸੁਪਰਸਟਾਰ ਜੀ, ਪੂਰੇ ਉੱਨੀ ਸੌ ਪਚਾਨਵੇਂ 'ਚ ਬੜੀ ਟੌਪ ਦੇ ਸੀ ਇਹ ਬੰਦੇ।
ਅੱਛਾ, ਤੇ ਕਦੀ ਫਿਲਮਾਂ ਦੀ ਜ਼ਿਕਰ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਫਿਲਮਾਂ ਦੱਸਦਾ ਹੁੰਦਾ ਸੀ ਕਿ ਮੇਰਾ ਵੀ ਕਿਹੜਾ ਸ਼ੌਕ ਸੀ, ਮੈਂ ਰਾਈਟਰ ਹਾਂ, ਅਸੀਂ ਮਤਲਬ ਗੀਤ ਲਿਖਦੇ ਹਾਂ, ਹਿੰਦੀ ਪੰਜਾਬੀ ਸਾਰੇ ਲਿਖਦੇ ਨੇ। ਅਤੇ ਉਹਨਾਂ ਨੂੰ ਮੈਂ ਆਪਣੀ ਡਾਇਰੀ ਵੀ ਦਿਖਾਈ ਸੀ, ਬੜੇ ਖੁਸ਼ ਹੋਏ ਅਤੇ ਉਹਨੇ ਮੇਰੀ ਮੁਲਾਕਾਤ ਵੀ ਇੱਕ ਤਸਵੀਰ ਦਾ ਹੈਗੀ ਸੀ, ਅਕੈਡਮੀ ਚੱਲਦੀ ਸੀ ਉਰਦੂ ਦੀ, ਉਹਨਾਂ ਨਾਲ ਮੁਲਾਕਾਤ ਵੀ ਕਰਾਈ।
ਹੂੰ ਹੂੰ
ਅਤੇ ਇਸ ਤਰ੍ਹਾਂ ਮਤਲਬ ਕਿ ਬੜੇ ਖੁਸ਼ ਹੁੰਦੇ ਸੀ ਵੀ ਤੇਰੇ ਕਿਹੜੀ ਲੇਖਕ ਹੈ ਤੁਹਾਡਾ ਬਹੁਤ ਵਧੀਆ ਲਿਖਦੇ ਹੋ ਤੁਸੀਂ।
ਅੱਜ ਜੋ ਹਾਦਸਾ ਵਾਪਰਿਆ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਦੁਨੀਆ 'ਚ ਨਹੀਂ ਰਹੇ, ਤਾਂ ਇਸ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਵੱਡਾ ਨੁਕਸਾਨ ਹੈ?
ਮੈਂ ਕਿਹਾ ਤੁਸੀਂ ਯਕੀਨ ਨਹੀਂ ਮੰਨਣਾ, ਜਦ ਸਵੇਰੇ ਸਾਨੂੰ ਖਬਰ ਮਿਲੀ ਤਾਂ ਇੰਨਾ ਦੁੱਖ ਹੈ ਮਨ ਦੇ ਵਿੱਚ, ਟੀ ਵੀ ਦੇ ਵਿੱਚ ਦੇਖਿਆ ਕਿ ਉਹ ਮਤਲਬ ਕਿ ਉਹਨਾਂ ਦਾ ਨਿਧਨ ਹੋ ਗਿਆ। ਤੁਸੀਂ ਯਕੀਨ ਨਹੀਂ ਕਰਨਗੇ, ਇੱਦਾਂ ਲੱਗਦਾ ਸੀ ਜ਼ਮੀਨ ਪੈਰਾਂ ਥੱਲੇ ਖਿਸਕ ਗਈ, ਕਿਉਂਕਿ ਸਾਡਾ ਦਿਲੀ ਰਿਸ਼ਤਾ ਸੀ, ਬਹੁਤ ਪਿਆਰਾ ਰਿਸ਼ਤਾ ਸੀ।
ਹੂੰ
ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਸੀ ਪਰਮਾਤਮਾ ਕਿ ਬਾਅਦ 'ਚ ਫਿਰ ਖਬਰ ਆਈ ਵੀ ਹਾਲੇ ਮਤਲਬ ਕਿ ਵੈਂਟੀਲੇਟਡ 'ਤੇ ਨੇ।
ਨਹੀਂ ਤਾਂ ਡੈਥ ਦੀ ਹੋ ਗਈ ਖਬਰ, ਪੁਸ਼ਟੀ ਹੋ ਗਈ ਹੈ,
ਹਾਂ, ਡੈਥ ਦੀ ਹੋ ਗਈ ਸੀ ਪੁਸ਼ਟੀ, ਲੇਕਿਨ ਉਸ ਤੋਂ ਬਾਅਦ ਫਿਰ ਆਇਆ ਮਤਲਬ ਨਹੀਂ ਕਿ ਉਹਨਾਂ ਦੀ ਈਸ਼ਾ ਦੀ ਮਤਲਬ ਕਿ ਆਈ ਸੀ ਮੋਬਾਈਲ ਦੇ ਵਿੱਚ ਵੀ ਉਹ ਹਾਲੇ ਆਬਜ਼ਰਵੇਸ਼ਨ 'ਚ ਨੇ।
ਪਰ ਫਿਰ ਵੀ ਹੁਣ ਡੈਥ ਹੋ ਗਈ ਉਹਨਾਂ ਦੀ।
ਹਾਂ, ਫਿਰ ਡੈਥ ਹੋ ਗਈ। ਪਰਮਾਤਮਾ ਅੱਗੇ ਤਾਂ ਇਹੀ ਅਰਦਾਸ ਕਰਦੇ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਕਮਲਾਂ 'ਚ ਰੱਖੇ, ਕਿਉਂਕਿ ਉਹ ਐਸਾ ਹੀ ਚੱਕਰ ਪਤਾ ਕੀ ਹੈ, ਮੈਂ ਦੱਸਦਾ
ਅੱਛਾ, ਦੋ ਵਿਆਹ ਕਿਉਂ ਕਰਾਏ ਉਹਨੇ? ਕੁਛ ਇਸ ਬਾਰੇ ਜਾਣਕਾਰੀ ਹੈ ਕਿ ਪ੍ਰਕਾਸ਼ ਕੌਰ ਰਾਣਾ ਨਾਲ ਤੇ ਉਸ ਤੋਂ ਬਾਅਦ ਹੇਮਾ ਮਾਲਿਨੀ ਨਾਲ ਦੋ ਵਿਆਹ ਕਿਉਂ ਕਰਾਏ?
ਇਹਨਾਂ ਦੀ ਕਿਹੜੀ ਮੈਰਿਜ ਲਾਈਫ ਸੀ ਨਾ, ਬਹੁਤ ਹੀ ਵਧੀਆ ਸੀ, ਬਹੁਤ ਹੀ ਵਧੀਆ।
ਹੂੰ ਪ੍ਰਕਾਸ਼ ਕੌਰ ਰਾਣਾ ਨਾਲ। ਹੂੰ
ਅਤੇ ਜਦ ਇਹਨਾਂ ਦੀ ਮਤਲਬ ਕਿ ਫਿਲਮ ਇੰਡਸਟਰੀ ਤੁਹਾਨੂੰ ਪਤਾ ਵੀ ਆਪਸ ਵਿੱਚ ਮੇਲ ਮਿਲਾਪ ਹੋ ਗਿਆ, ਪਿਆਰ ਹੋ ਗਿਆ, ਇਹਨਾਂ ਨੇ ਸ਼ਾਦੀ ਕਰ ਲਈ।
ਹੂੰ
ਅਤੇ ਲੇਕਿਨ ਇਹਨਾਂ ਦਾ ਪਤਾ ਕੀ ਫੈਮਿਲੀ ਦਾ ਸਰਕਮਸਟੈਂਸ ਸੀ, ਹੇਮਾ ਮਾਲਿਨੀ ਕਦੇ ਇਹਨਾਂ ਦੇ ਘਰ ਨਹੀਂ ਆਈ ਸੀ, ਨਾ ਪ੍ਰਕਾਸ਼ ਕੌਰ ਉਹਨਾਂ ਦੇ ਘਰ ਜਾਂਦੀ ਸੀ।
ਹੂੰ ਅੱਛਾ।
ਇਹਨਾਂ ਦੇ ਰਿਲੇਸ਼ਨ ਉਹਨਾਂ ਦੀ ਕੋਠੀ ਅਲੱਗ ਸੀ, ਉੱਥੇ ਆਉਣਾ ਜਾਣਾ ਮਿਲਣਾ ਜੁਲਣਾ ਇਹਨਾਂ ਨੇ। ਲੇਕਿਨ ਘਰ ਵੱਲੋਂ ਕੋਈ ਪਰੇਸ਼ਾਨੀ ਸੀ ਨਾ ਬੱਚਿਆਂ ਨੂੰ ਕੀ ਪਰੇਸ਼ਾਨੀ ਸੀ, ਨਾ ਹੀ ਪ੍ਰਕਾਸ਼ ਕੌਰ ਨੂੰ ਪਰੇਸ਼ਾਨੀ ਸੀ, ਵੀ ਆਪਣੇ ਇੰਜੋਇਮੈਂਟ ਕਰਨ ਠੀਕ ਹੈ, ਇਹਨਾਂ ਦੀ ਲਾਈਫ ਹੈ ਜਿਵੇਂ ਚੱਲਦੀ ਰਹੇ।
ਹੂੰ ਹੂੰ ਹੂੰ
ਕੋਈ ਕਿਸੇ ਕਿਸਮ ਦਾ ਮਤਲਬ ਨਹੀਂ ਕਿ ਤਣਾਅ ਹੈਗਾ ਨਹੀਂ ਸੀ। ਪ੍ਰਕਾਸ਼ ਕੌਰ ਬਹੁਤ ਹੀ ਅੱਛੀ ਨੇਚਰ ਸੀ, ਅਸੀਂ ਮਿਲਦੇ ਹੁੰਦੇ ਸੀ ਅਤੇ ਬਹੁਤ ਜਾਣੀ ਕਿ ਪਿਆਰ ਨਾਲ। ਉਹਨਾਂ ਦੀ ਸਿਸਟਰ ਹੈਗੀ ਸੀ, ਉਹਨਾਂ ਨਾਲ ਵੀ ਮੁਲਾਕਾਤ ਹੁੰਦੀ ਸਾਡੀ।
ਅਤੇ ਬਹੁਤ ਅੱਛੇ ਸੀ ਕਿ ਉਹਨਾਂ ਦੇ ਕਿਹੜੇ ਜੀਜਾ ਜੀ ਹੈਗੇ ਸੀ, ਉਹ ਵੀ ਫਿਲਮਾਂ ਬਣਾਉਂਦੇ ਸੀ ਅਤੇ ਉਹਨਾਂ ਨਾਲ ਸਾਡੀ ਮੁਲਾਕਾਤ ਹੋਈ, ਯਾਨੀ ਕਿ ਸਾਨੂੰ ਸਾਰਿਆਂ ਨਾਲ ਮਿਲਾਇਆ ਇਹਨਾਂ ਨੇ।
ਹੂੰ ਤਾਂ ਅੱਛਾ, ਮਤਲਬ ਅਲੱਗ-ਅਲੱਗ ਰਹਿੰਦੇ ਸੀ ਹੇਮਾ ਮਾਲਿਨੀ ਤੇ ਪ੍ਰਕਾਸ਼ ਕੌਰ?
ਅਤੇ ਹਾਂਜੀ ਹਾਂ, ਅਲੱਗ ਉਹਨਾਂ ਦੀ ਕੋਠੀ ਅਲੱਗ ਸੀ, ਇਹਨਾਂ ਦੀ ਅਲੱਗ ਸੀ।
ਤੇ ਉਹ ਉਹ ਕਿਸ ਤਰ੍ਹਾਂ ਫਿਰ ਅ, ਇੱਕ ਮੈਰਿਡ ਹੋਣ ਦੇ ਨਾਤੇ ਦੂਜਾ ਵਿਆਹ ਕਰਾਉਣਾ?
ਮੈਰਿਡ ਹੋਣ ਦੇ ਨਾਤੇ ਜਦ ਵੀ ਜਾਂਦੇ ਸੀ ਉਹਨਾਂ ਨਾਲ ਮੁਲਾਕਾਤ ਕਰਨ ਰਹਿਣ ਦੋ ਚਾਰ ਦਿਨ, ਕੋਈ ਪਿੰਦਰ ਕੀ ਪ੍ਰਕਾਸ਼ ਕੌਰ ਨੂੰ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ। ਲੇਕਿਨ ਇਹਨਾਂ ਦਾ ਘਰ 'ਚ ਆਉਣਾ ਜਾਣਾ ਇੱਕ ਦੂਜੇ ਦੇ ਇਸ ਕਰਕੇ ਨਹੀਂ ਸੀ ਵੀ ਕਿਸੇ ਕਿਸਮ ਦਾ ਤਣਾਅ ਨਾ ਹੋਵੇ।
ਅੱਛਾ।
ਦੋਨਾਂ ਹੀ ਫੈਮਲੀਆਂ, ਹੇਮਾ ਮਾਲਿਨੀ ਵੀ ਖੁਸ਼ ਸੀ, ਇੱਧਰ ਪ੍ਰਕਾਸ਼ ਕੌਰ ਵੀ ਖੁਸ਼ ਸੀ।
ਹੂੰ
ਕਿਸੇ ਕਿਸਮ ਦਾ ਮਤਲਬ ਨਹੀਂ ਕਿ ਮਨ 'ਚ ਤਣਾਅ ਨਹੀਂ ਹੈਗਾ ਸੀ।
ਹੂੰ
ਇੱਕ ਭਾਈਚਾਰਾ ਜਿਵੇਂ ਬਣਿਆ ਹੁੰਦਾ ਨਾ, ਚੱਲ ਵੀ ਮੇਰੇ ਹਸਬੈਂਡ ਦੀ ਮਰਜ਼ੀ ਨਾਲ ਉਹ ਜਾਂਦੇ ਨੇ ਜਾਣ, ਉਹਨੂੰ ਕੋਈ ਗਿਲਾ ਸ਼ਿਕਵਾ ਨਹੀਂ ਅੱਜ ਤੱਕ ਰਿਹਾ।
ਅੱਛਾ।
ਹਾਂਜੀ।
ਤੇ ਹੁਣ ਅ, ਜਿਸ ਤਰੀਕੇ ਨਾਲ ਅ, ਹੋਰ ਕਿਹੜੀ ਇਸ ਤਰ੍ਹਾਂ ਦੀ ਯਾਦ ਹੈ, ਕਿਉਂਕਿ ਤਸਵੀਰਾਂ ਅਸੀਂ ਤੁਹਾਡੀਆਂ ਦੇਖੀਆਂ, ਕਾਫੀ ਤਸਵੀਰਾਂ ਨੇ, ਹੋਰ ਕਿਹੜੀ ਐਸੀ ਗੱਲ ਹੈ ਜਿਹੜੀ ਕਿ ਤੁਸੀਂ ਅੱਜ ਸ਼ੇਅਰ ਕਰਨਾ ਚਾਹੁੰਦੇ ਹੋਵੋ ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਧਰਮਿੰਦਰ ਬਾਰੇ?
ਹੂੰ ਹੂੰ ਦੋ ਹਜ਼ਾਰ ਬਾਰਾਂ ਤਿੰਨ 'ਚ ਇੱਥੇ ਆਏ ਸੀ, ਡਾਕੂਮੈਂਟਰੀ ਫਿਲਮ ਬਣਾਈ ਸੀ ਇਹਨਾਂ ਨੇ, ਅਤੇ ਜਦ ਵੀ ਸਾਡੀ ਚਾਰ ਪੰਜ ਘੰਟੇ ਮੁਲਾਕਾਤ ਹੋਈ ਅਤੇ ਉਸ ਵਕਤ ਮਤਲਬ ਨਹੀਂ ਕਿ ਪਹਿਲੀ ਵਾਰੀ ਇਹ ਤਾਂ ਦੋ ਹਜ਼ਾਰ ਇੱਕ 'ਚ ਆਈ ਸੀ ਰਾਤ ਨੂੰ, ਉੱਨੀ ਸੌ ਪਚਾਨਵੇਂ ਦਾ ਸਾਡੀ ਮ ਹਾਂ, ਅਸੀਂ ਚਾਰ ਪੰਜ ਘੰਟੇ ਨਾਲ ਰਹੇ ਹਾਂ।
ਹੂੰ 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 ਉਦੋਂ ਵੀ ਮਿਲੇ ਸੀ ਤੁਹਾਨੂੰ?
ਅਸੀਂ ਤਿੰਨ ਵਜੇ ਰਾਤ ਨੂੰ ਇੱਥੋਂ ਗਏ, ਕਹਿੰਦੇ ਯਾਰ ਹੁਣ ਮੈਂ ਥੱਕ ਗਿਆ ਅਤੇ ਇਸ ਕਰਕੇ ਮੈਂ ਜਾ ਬਹੁਤ ਜ਼ਿਆਦਾ ਮਤਲਬ ਕਿ ਦੱਸਦੇ ਸਟੇਸ਼ਨ ਮਾਸਟਰ ਹੁੰਦਾ ਸੀ ਸਾਧੂ ਰਾਮ ਇੱਥੇ, ਯਾਰ ਉਹਨੂੰ ਮਿਲਣਾ।
ਹੂੰ
ਮੈਂ ਕਿਹਾ ਜੀ ਕਿੰਨੇ ਸਾਲ ਦੀ ਗੱਲ ਕਰਦੇ ਹੋ? ਕਹਿੰਦੇ ਛੱਤੀ ਸਾਲ ਬਾਅਦ ਮੈਂ ਆਇਆ। ਮੈਂ ਕਿਹਾ ਉਹ ਵਿਚਾਰਾ ਹੁਣ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ।
ਹੂੰ
ਕਹਿੰਦੇ ਆਪਾਂ ਸਟੇਸ਼ਨ ਚੱਲਦੇ ਹਾਂ। ਪਹਿਲਾਂ ਹਾਈ ਸਕੂਲ ਸੀ ਲੜਕੀਆਂ ਦੇ, ਉੱਥੋਂ ਅਸੀਂ ਫਿਰ ਬਕਾਇਦਾ ਕਹਿੰਦਾ ਮੈਨੂੰ ਲੈ ਕੇ ਚਲੋ ਸਟੇਸ਼ਨ 'ਤੇ। ਫਿਰ ਸਟੇਸ਼ਨ 'ਤੇ ਆਏ ਅਸੀਂ, ਗੱਡੀ ਹੈਗੀ ਸੀ ਸਾਡੇ ਕੋਲ, ਮੋਟਰਸਾਈਕਲ ਹੈਗਾ ਸੀ, ਅਤੇ ਸਟੇਸ਼ਨ 'ਤੇ ਕਾਫੀ ਸਾਰੇ ਪਹਿਲੇ ਪਲੇਟਫਾਰਮ 'ਤੇ, ਦੂਜੇ 'ਤੇ, ਤੀਜੇ 'ਤੇ ਮਿਲ ਕੇ ਗਏ ਅਤੇ ਸਟੇਸ਼ਨ ਮਾਸਟਰ ਨੂੰ ਵੀ ਮਿਲੇ। ਯੰਗ ਜਿਹਾ ਹੈਗਾ ਸੀ ਲੜਕਾ ਸਟੇਸ਼ਨ ਮਾਸਟਰ, ਅਤੇ ਉਹਨੇ ਤਾਂ ਪਹਿਚਾਣਿਆ ਨਹੀਂ ਸੀ। ਦੱਸਿਆ, ਮੈਂ ਕਿਹਾ ਵੀ ਹੀਰੋ ਨੇ ਧਰਮਿੰਦਰ ਜੀ। ਫਿਰ ਬੜਾ ਖੁਸ਼ ਹੋਇਆ ਉਹ।
ਅੱਛਾ।
ਫਿਰ ਉਹ ਰਜਿਸਟਰ 'ਚ ਵੀ ਐਂਟਰੀ ਕੀਤੀ ਸੀ ਉਹਨਾਂ ਨੇ। ਕਹਿੰਦਾ ਯਾਰ ਅਸੀਂ ਤਾਂ ਪੁਰਾਣਾ ਯਾਦ ਕਰਦੇ ਵੀ ਸਾਧੂ ਰਾਮ ਹੁੰਦਾ ਸੀ ਇੱਥੇ ਸਟੇਸ਼ਨ ਮਾਸਟਰ, ਉਹਨੂੰ ਮਿਲਣ ਦੀ ਇੱਛਾ ਸੀ।
ਹੂੰ
ਮੈਂ ਕਿਹਾ ਜੀ ਉਹ ਤਾਂ ਪਤਾ ਨਹੀਂ ਕਿੰਨੇ ਸਾਲ ਦੀ ਤੁਸੀਂ ਗੱਲ ਕਰਦੇ ਹੋ। ਅਤੇ ਤਿੰਨ ਵਜੇ ਬਾਅਦ ਕਹਿੰਦਾ ਯਾਰ ਹੁਣ ਮੈਂ ਥੱਕ ਗਿਆ।
ਅੱਛਾ, ਲਾਸਟ ਤੁਹਾਡੀ ਮੁਲਾਕਾਤ ਕਦੋਂ ਹੋਈ ਉਹਨਾਂ ਨਾਲ ਲਾਸਟ?
ਗੁਰਦਾਸਪੁਰ 'ਚ ਜਦ ਆਪਣੇ ਸੰਨੀ ਦਿਓਲ ਦਾ ਇਲੈਕਸ਼ਨ ਸੀ ਨਾ, ਬਕਾਇਦਾ ਸਾਨੂੰ ਪਤਾ ਲੱਗਦਾ ਸੀ, ਗੱਲਬਾਤ ਕਰਦੇ ਸੀ।
ਕਦੋਂ? ਅੱਛਾ, ਤੁਹਾਨੂੰ ਬੁਲਾਇਆ ਸੀ ਉਹਨਾਂ ਨੇ?
ਕਿਹੜਾ ਪ੍ਰਾਈਵੇਟ ਹੁੰਦਾ ਸੀ ਪੀਏ, ਉੱਥੋਂ ਸਾਨੂੰ ਪਤਾ ਲੱਗ ਜਾਂਦਾ ਸੀ ਕਿ ਉਹ ਪਰਸਨਲ ਮਤਲਬ ਕਿ ਇਹਨਾਂ ਦਾ ਫੋਨ ਸਾਡੇ ਕੋਲ ਨਹੀਂ ਹੈਗਾ, ਪੀਏ ਦਾ ਹੁੰਦਾ ਸੀ ਸਾਡੇ ਕੋਲ।
ਹੂੰ ਅੱਛਾ। ਅੱਛਾ, ਤੇ ਉਹ ਬੁਲਾ ਲੈਂਦਾ ਸੀ?
ਉਹ ਤਾਂ ਉਹ ਬੁਲਾ ਲੈਂਦੇ ਸਾਨੂੰ ਕੋਈ ਵੀ ਪ੍ਰੋਗਰਾਮ ਹੋਏ ਉੱਥੇ।
ਤੇ ਕੀ ਉੱਥੇ ਗੱਲਬਾਤ ਹੋਈ? ਵੋਟਾਂ ਪਵਾਓ?
ਹਾਂ, ਵੋਟਾਂ ਮਤਲਬ ਸਾਡੇ ਕਿਹੜੇ ਬੰਦੇ ਹੈਗੇ ਸੀ ਗੁਰਦਾਸਪੁਰ 'ਚ, ਸਾਡੇ ਚਾਰ ਪੰਜ ਬੰਦੇ ਗਏ ਸੀ ਨਾਲ ਸਾਡੇ ਨਾਲ ਨੇ, ਅਤੇ ਔਰ ਕਾਫੀ ਮਤਲਬ ਕਿ ਜਿਹੜੇ ਉਹਨਾਂ ਦੀ ਵਾਕਫੀਅਤ ਹੈਗੀ ਸੀ ਨਾ ਗੁਰਦਾਸਪੁਰ 'ਚ, ਉਹਨਾਂ ਨੇ ਉਹਨਾਂ ਨੂੰ ਇੰਪ੍ਰੈਸ ਕੀਤਾ ਵੀ ਇਹ ਵੋਟ ਨੂੰ।
ਹੂੰ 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 ਹੂੰ
ਅਸਲ 'ਚ ਚੱਕਰ ਪਤਾ ਕਿ ਹੀਰੋ ਇੰਨਾ ਮਸ਼ਹੂਰ ਸੀ ਸੰਨੀ ਦਿਓਲ, ਲੋਕ ਆਪਣੇ ਆਪ ਹੀ ਪਾਉਂਦੇ ਸੀ, ਕਿਸੇ ਨੂੰ ਕੰਪੈਲ ਕਰਨ ਦੀ ਲੋੜ ਨਹੀਂ ਸੀ।
ਹੂੰ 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 ਪਰ ਅੱਜ ਅੱਜ ਜਿਸ ਤਰ੍ਹਾਂ ਉਹ ਚਲੇ ਗਏ ਤੇ ਕੀ ਕਹਿਣਾ ਚਾਹੋਗੇ?
ਇਹੀ ਹਾਲ ਬੀਕਾਨੇਰ 'ਚ। ਇਸ ਕਰਕੇ ਸਾਨੂੰ ਤਾਂ ਬਾਕੀ ਬਹੁਤ ਹੀ ਦੁੱਖ ਹੋਇਆ, ਕਿਉਂਕਿ ਇੱਕ ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਜਿਹੜੇ ਸਾਡੇ ਨਾਲ ਮਤਲਬ ਕਿ ਘੁਲ ਮਿਲ ਕੇ ਇੰਨਾ ਹੈ ਸੀ ਜਿਵੇਂ ਘਰ ਦੇ ਮੈਂਬਰ ਹੁੰਦੇ ਨੇ।
ਲਾਸਟ ਟਾਈਮ ਕਦੋਂ ਮਿਲੇ ਸੀ? ਅਬ ਗੁਰਦਾਸਪੁਰ ਹੀ?
ਗੁਰਦਾਸਪੁਰ ਮਿਲੇ ਸੀ, ਉਸ ਤੋਂ ਬਾਅਦ ਨਹੀਂ ਸਾਡੇ ਕੋਲ ਟਾਈਮ ਮਿਲਿਆ ਜਾਣ ਦਾ।
ਅੱਛਾ, ਪਿੰਡ ਦਾ ਖਿਆਲ ਰੱਖਦੇ ਸੀ।
ਪਿੰਡ ਦਾ ਪੂਰਾ ਯਾਦ ਰੱਖਦੇ ਸੀ, ਸਾਰੀਆਂ ਗੱਲਾਂ ਬਾਤਾਂ ਯਾਦ ਕਰਦੇ ਸੀ, ਹਰ ਚੀਜ਼ ਨੂੰ ਮਤਲਬ ਨਹੀਂ ਕਿ ਜਦ ਵੀ ਆਏ ਸੀ ਇੱਥੇ ਨਾਲ ਸਾਡੇ, ਮੇਰੇ ਨਾਲ ਪੜੋਸੀ ਦਾ ਘਰ ਹੈ, ਉੱਥੇ ਇੱਕ ਵਾਰੀ ਆਏ ਸੀ ਅਤੇ ਜਦ ਵੀ ਮਿਲੇ ਸੀ, ਅਜੀਤ ਭਾਈ ਸਾਡੇ ਘਰ ਆਉਂਦੇ ਜਾਂਦੇ ਰਹਿੰਦੇ ਸੀ ਜਦ ਵੀ ਸੀ, ਕਿ ਉਹ ਕੋਈ ਫੰਕਸ਼ਨ ਹੁੰਦਾ ਸੀ ਸਾਹਨੇਵਾਲ ਅਤੇ ਅਜੀਤ ਦੀ ਡਿਊਟੀ ਹੁੰਦੀ ਸੀ, ਉਹ ਆਉਂਦੇ ਹੁੰਦੇ ਸੀ।
ਜੀ।
ਅਤੇ ਇਹ ਆਪ ਤਾਂ ਬਹੁਤ ਘੱਟ ਆਉਂਦੇ ਸੀ। ਚੰਡੀਗੜ੍ਹ 'ਚ ਇੱਕ ਵਾਰੀ ਵਿਆਹ ਸੀ ਸਾਡੇ ਇੱਥੇ, ਕੈਲੋਂ ਹੈਗੇ ਨੇ ਜਿਹਨਾਂ ਦੇ ਮੁਹੱਲੇ 'ਚ ਰਹਿੰਦੇ ਸੀ ਇਹ ਪੁਰਾਣੇ।
ਅੱਛਾ, ਤੁਹਾਨੂੰ ਸਰ ਦੋਸਤੀ ਕਰਕੇ ਰੱਖਿਆ ਜੀ।
ਹਾਂ, ਦੋਸਤੀ ਕਰਕੇ ਰੱਖਿਆ ਸਾਨੂੰ।
ਤਾਂ ਬਿਲਕੁਲ ਇੱਕ ਦੋਸਤ ਦੀ ਕਹਾਣੀ, ਇੱਕ ਦੋਸਤ ਦੀ ਜ਼ੁਬਾਨੀ ਤੁਹਾਨੂੰ ਦੱਸੀ ਹੈ ਕਿ ਕਿਸ ਤਰੀਕੇ ਨਾਲ ਧਰਮਿੰਦਰ ਦੇ ਸਭ ਤੋਂ ਜਿਗਰੀ ਦੋਸਤ ਜਿਹੜੇ ਨੇ ਉਹ ਦੱਸੇ ਜਾਂਦੇ ਨੇ, ਕਿਉਂਕਿ ਜਿੱਥੇ ਉਹ ਜਾਂਦੇ ਸੀ ਇਹਨਾਂ ਨੂੰ ਜ਼ਰੂਰ ਬੁਲਾਉਂਦੇ ਸੀ। ਤਾਂ ਇੱਕ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Sahnewal.